ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿਆਰਿਓ, ਲਾਈਵ ਹੋਣ ਦਾ ਜਿਹੜਾ ਮਕਸਦ ਹੈ, ਤੁਹਾਡੇ ਨਾਲ ਇੱਕ ਦੁਖਦਾਈ ਘਟਨਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਦੀ ਇੱਕ ਨਵਾਂ ਮਸਲਾ ਜਿਹੜਾ ਆਇਆ ਹੈ, ਇੱਕ ਅਨੋਖਾ, ਇੱਕ ਅਲੱਗ, ਜਿਹੜਾ ਸੋਚਣ ਤੇ ਸਮਝਣ ਤੋਂ ਬੜਾ ਪਰੇ ਹੈ। ਉਹ ਕਿਵੇਂ ਹੈ, ਤੁਸੀਂ ਪੜ੍ਹ ਹੀ ਲਿਆ ਹੋਣਾ ਗੁਰੂ ਪਿਆਰਿਓ। ਕੱਲ੍ਹ ਇੱਕ ਘਟਨਾ ਜਿਹੜੀ ਵਾਪਰੀ ਹੈ, ਉਹ ਘਟਨਾ ਪਹਿਲਾਂ ਤੁਹਾਡੇ ਨਾਲ ਸਾਂਝੀ ਕਰ ਲਈਏ। ਘਟਨਾ ਕੀ ਹੋਈ ਹੈ, ਕਿੱਥੇ ਹੋਈ ਹੈ, ਫਿਰ ਤੁਹਾਡੇ ਨਾਲ ਵਿਚਾਰ ਕਰਦੇ ਹਾਂ।
ਸਾਡਾ ਬਸ ਨਹੀਂ ਚੱਲਦਾ ਸਾਡਾ, ਨਹੀਂ ਤੁਹਾਡੇ ਗੋਲੀ ਮਾਰ ਕੇ। ਕੁੱਤਾ ਤੇਰਾ ਰੱਖਿਆ ਹੋਇਆ ਇਹਨਾਂ ਨੇ, ਮੈਂ ਕਹਿਣ ਲੱਗਾ ਕੁੱਤਾ ਨਹੀਂ ਕੱਲ ਕਿਹਾ ਬਾਈ, ਕਿਉਂ ਡਿਲੀਟ ਕਰੇ ਕੈਮਰੇ? ਕੈਮਰੇ ਤੋਂ ਜਦੋਂ ਸਾਰਾ ਕੁਝ ਆਇਆ, ਕਿਉਂ ਡਿਲੀਟ ਕਰਿਆ? ਅੰਦਰ ਜੀ, ਇਹਨਾਂ ਨੇ ਬੇਅਦਬੀ ਇਸ ਗ੍ਰੰਥ ਸਿੰਘ ਦੀ ਆ। ਹੁਣ ਅਸੀਂ ਕੀ ਇਹਨੂੰ ਫੜ ਦਈਏ? ਉੱਥੇ ਸਿੰਘ ਵਾਲਾ ਗੱਲ ਤੇ ਫਿਰ ਤੁਸੀਂ ਕਹਿੰਦੇ ਸਿੰਘਾਂ ਨੇ ਫੜ ਕੇ ਟੰਗਤਾ। ਬੇਅਦਬੀ ਹੋਈ, ਨੌਜਵਾਨ ਨੇ ਬੇਅਦਬੀ ਕਰੀ ਕਿਤੇ, ਕਿਤੇ ਜਨਾਨੀ ਨੇ ਬੇਅਦਬੀ ਕੀਤੀ, ਕਿਤੇ ਬੱਚਿਆਂ ਨੇ ਬੇਅਦਬੀ ਕੀਤੀ, ਕਿਤੇ ਨੰਗੇ ਹੋ ਗਏ ਗੁਰੂ ਦਰਬਾਰ ਦੇ ਵਿੱਚ। ਅੱਜ ਪਹਿਲੀ ਵਾਰੀ ਕੁੱਤੇ ਨੇ ਬੇਅਦਬੀ ਕਰ ਸਕਦੀ, ਕੁੱਤਾ ਹੱਦਾ ਪਾੜਦਾ ਗਾ। ਇਹਨਾਂ ਦੀ ਗੱਲ ਇਹਨਾਂ ਨੂੰ ਜਿਉਂਦੇ ਨੂੰ ਇੱਥੇ ਕਰਾ ਦਈਏ। ਆਪਣ ਵਾਸਤੇ ਨੇ ਜਦੋਂ ਇਹੋ ਜਿਹੇ ਗੁਰੂ ਘਰਾਂ ਦੇ ਵਿੱਚ ਰਹਿ ਕੇ ਗੁਰੂ ਦੀਆਂ ਬੇਅਦਬੀਆਂ ਆਪ ਕਰਾਉਂਦੇ ਨੇ, ਫਿਰ ਕਹਿੰਦੇ ਗੱਲ ਦੱਬ ਦੋ। ਪਾਪ ਕਦੇ ਵੀ ਉਪੜਿਆ ਨਹੀਂ ਲੁਕਿਆ ਰਹਿੰਦਾ। ਉਹ ਜਿਹੜੇ ਤੁਹਾਡੇ ਕਰਦੇ ਨੇ, ਆਉਣ ਇੱਥੇ। ਜਾਂ ਮੁੰਡੇ ਨੂੰ ਸਾਰੇ ਉੱਥੇ ਕਮੇਟੀਆਂ ਸਾਰੇ ਬਣ ਕੇ ਇੱਥੇ ਚੱਕਰ ਕਰਾਂਗੇ। ਜਿਹੜਾ ਮੇਰੇ ਸਾਹਮਣੇ ਉਹ ਕੋਈ ਨਹੀਂ ਛੱਡਣਾ, ਚਾਹੇ ਕਿਸੇ ਦਾ ਹੋਵੇ। ਸਾਨੂੰ ਕੋਈ ਨਹੀਂ, ਚਾਹੇ ਆਰਐਸਐਸ ਦਾ, ਭਾਜਪਾ ਦਾ, ਚਾਹੇ ਅਕਾਲੀ ਦਾ, ਕੋਈ ਵੀ ਆ, ਚਾਹੇ ਹੁਣ ਸੱਤਾ ਦੇ ਉੱਤੇ ਚੱਲਦੇ ਨੇ, ਕੋਈ ਵੀ ਕਿਸੇ ਦੀ, ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਦਾ ਅਨੁਭਵ ਹੋਇਆ, ਅਸੀਂ ਕੋਈ ਨਹੀਂ ਬਖਸ਼ਿਆ ਜਾਊਗਾ।
ਸੋ ਇਹ ਸਨ ਗੁਰੂ ਪਿਆਰਿਓ ਬਾਬਾ ਰਾਜ ਸਿੰਘ, ਨਿਹੰਗ ਬਾਬਾ ਰਾਜਾ ਰਾਜ ਸਿੰਘ, ਜਿਨ੍ਹਾਂ ਨੇ ਪਿਆਰਿਓ ਇਸ ਘਟਨਾ ਤੇ ਪਹੁੰਚ ਕੇ ਜਾਇਜ਼ਾ ਲਿਆ ਤੇ ਦੁੱਖ ਦਾ ਪ੍ਰਗਟਾਵਾ ਜਿਹੜਾ ਕੀਤਾ, ਕਿਉਂਕਿ ਗੁਰੂ ਨਾਨਕ ਨਾਮ ਲੇਵਾ ਸਿੱਖ ਜਿਹੜਾ ਕੋਈ ਵੀ ਹੈ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦਾ ਹੈ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੈ ਗੁਰੂ ਪਿਆਰਿਓ, ਉਹ ਹਮੇਸ਼ਾ ਹੀ ਉਹਨੂੰ ਦੁੱਖ ਆਉਂਦਾ ਹੈ ਕਿ ਸਾਡੇ ਗੁਰੂ ਸਾਹਿਬ ਦੀ, ਸਾਡੇ ਇਸ਼ਟ ਦੀ ਕੌਣ ਬੇਅਦਬੀ ਕਰ ਰਿਹਾ।
ਕਿਉਂਕਿ ਗੁਰੂ ਪਿਆਰੇ, ਇੱਕ ਨਹੀਂ, ਕੋਈ ਇੱਕ ਦਿਨ ਦੀ ਗੱਲ ਤਾਂ ਨਹੀਂ, ਇਹ 2015 ਤੋਂ ਲੈ ਕੇ ਲਗਾਤਾਰ ਹੀ 2000 ਅੱਜ 8 ਸਾਲ ਹੋ ਚੱਲੇ ਨੇ ਬੇਅਦਬੀਆਂ ਦੀ ਘਟਨਾ ਜਿਹੜੀਆਂ ਨੇ ਲਗਾਤਾਰ। ਔਰ ਇਹ ਦੁਖਦਾਈ ਘਟਨਾ ਇਸ ਕਰਕੇ ਹੈ, ਭਾਵੇਂ ਉਹ ਕਹਿੰਦੇ ਜਿਹੜਾ ਕੁੱਤਾ ਸੀ ਉਹ ਗ੍ਰੰਥੀ ਸਿੰਘ ਨੇ ਰੱਖਿਆ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਵੀ ਉਹਦੀ ਦੇਖਭਾਲ ਕਰਦਾ ਹੈ ਜਾਂ ਉਹਨੂੰ ਅੰਨ ਪਾਣੀ ਪ੍ਰਸ਼ਾਦਾ ਉਹ ਹੀ ਦਿੰਦਾ ਹੋਣਾ ਹੈ। ਤੇ ਉਸੇ ਕੁੱਤੇ ਨੇ ਬੇਅਦਬੀ ਕਰਤੀ। ਕਿਵੇਂ ਕਰਤੀ, ਇਹਦਾ ਕਾਰਨ ਜਿਹੜਾ ਕਹਿੰਦੇ ਉਹਦੀ CCTV ਜਿਹੜੀ ਹੈ ਵੀਡੀਓ ਗ੍ਰੰਥੀ ਸਿੰਘ ਨੇ ਉਹ ਕੱਢਤੀ। ਤੇ ਬਾਬਾ ਰਾਜਾ ਰਾਜ ਸਿੰਘ ਨਿਹੰਗ ਸਿੰਘ ਜਿਹੜਾ ਹੈ, ਇਹ ਮੌਕੇ ਤੇ ਗੁਰੂ ਪਿਆਰੇ ਪਹੁੰਚੇ ਨਹੀਂ। ਇਹਨਾਂ ਨੇ ਫਿਰ ਕਹਿੰਦੇ ਜੋ ਸਿੰਘੂ ਬਾਰਡਰ ਤੇ ਸੋਧਾ ਲਾਇਆ ਸੀ ਉਹਦਾ, ਉਸੇ ਤਰ੍ਹਾਂ ਫਿਰ ਇਹਦਾ ਵੀ ਸੋਧਾ ਲਾ ਤੀ, ਭਾਵੇਂ ਗ੍ਰੰਥੀ ਸਿੰਘ ਹੀ ਕਿਉਂ ਨਾ। ਗਲਤੀ ਤਾਂ ਗੁਰੂ ਪਿਆਰੇ ਗਲਤੀ ਹੈ, ਗਲਤੀ ਕੋਈ ਵੀ ਕਰੇ, ਕਿਉਂਕਿ ਗਲਤੀ ਇੱਕ ਹੁੰਦੀ ਹੈ ਮਾਫ ਕਰਨ ਵਾਲੀ, ਇੱਕ ਮਾਫ ਕਰਨ ਵਾਲੀ ਨਹੀਂ। ਜਿਹੜੀ ਗਲਤੀ ਇਹ ਬਿਲਕੁਲ ਹੀ ਨਜਾਇਜ਼ ਹੈ ਬਿਲਕੁਲ। ਇਹਦੇ ਵਿੱਚ ਸਾਰੇ ਹੀ ਗੁਰੂ ਪਿਆਰਿਓ ਘਟਨਾਕ੍ਰਮ ਦੇ ਵਿੱਚ ਨਗਰ ਵੀ ਆਉਂਦਾ, ਗ੍ਰੰਥੀ ਵੀ ਆਉਂਦਾ, ਸਾਰੇ ਆਉਂਦੇ ਨੇ, ਇਕੱਲਾ ਗ੍ਰੰਥੀ ਨਹੀਂ। ਕਿਉਂਕਿ ਜਦੋਂ ਆਪਾਂ ਨੂੰ ਪਤਾ ਹੈ ਇਹ ਚੀਜ਼ ਦੀ ਦੇਖਭਾਲ, ਵਾਰ-ਵਾਰ ਇਹ ਗਲਤੀਆਂ, ਵਾਰ-ਵਾਰ ਇਹ ਘਟਨਾਵਾਂ ਕਿਉਂ ਹੁੰਦੀਆਂ ਨੇ? ਕਦੇ ਕਿਸੇ ਕੋਲ, ਕਦੇ ਕਿਸੇ ਕੋਲ, ਕੋਈ ਮੈਂਟਲੀ ਅਪਸੈਟ ਕੋਈ ਔਰਤ ਆ ਜਾਂਦੀ, ਕੋਈ ਸ਼ਰਾਬ ਪੀ ਕੇ ਆ ਜਾਂਦਾ, ਕਿਸੇ ਬੱਚੇ ਤੋਂ ਬੇਅਦਬੀ ਕਰਵਾਈ ਜਾ ਰਹੀ ਹੈ ਵਾਰ-ਵਾਰ। ਸੋ ਪਿਆਰਿਓ, ਇਹ ਕੱਲ੍ਹ ਰਾਤ ਜਦੋਂ ਘਟਨਾ ਦਾਸ ਨੇ ਦੇਖੀ ਕਿ ਇੱਕ ਕੁੱਤੇ ਨੇ, ਕੁੱਤੇ ਤੋਂ ਬੇਅਦਬੀ ਕਰਵਾਤੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ। ਉਹ ਕੀ ਘਟਨਾ ਹੋਈ ਹੈ, ਕਿਉਂਕਿ ਉਹ CCTV ਜਿਹੜੀ ਹੈ ਉਹ ਕਹਿੰਦੇ ਡਿਲੀਟ ਕਰ ਦਿੱਤੀ ਹੈ। ਸੋ ਬੜਾ ਦੁਖਦਾਈ ਗੁਰੂ ਪਿਆਰਿਓ, ਰੋਜ਼ ਕੋਈ ਨਾ ਕੋਈ ਧਰਮ ਨੂੰ, ਸਿੱਖ ਧਰਮ ਦੇ ਵਿੱਚ ਖਾਸ ਕਰਕੇ ਦੇਖਿਆ ਹੈ ਵੀ ਆਪਣੇ ਰੋਜ਼ ਕੋਈ ਨਾ ਕੋਈ ਨਵਾਂ ਮਸਲਾ ਜਿਹੜਾ ਹੈ ਰੋਜ਼ ਹੋ ਰਿਹਾ ਸਿੱਖ ਧਰਮ ਦੇ ਵਿੱਚ। ਖਾਸ ਕਰਕੇ ਸਿੱਖ ਧਰਮ ਦੀ ਆਸਥਾ ਦੇ ਨਾਲ ਜੁੜਿਆ ਹੁੰਦਾ ਹੈ। ਖਾਸ ਕਰਕੇ ਉਸ ਚੀਜ਼ ਨੂੰ ਟਾਰਗੇਟ ਕੀਤਾ ਜਾਂਦਾ ਜਿਹੜੀ ਸਭ ਦੇ ਨਾਲੋਂ ਪਿਆਰੀ ਹੈ, ਸਿੱਖਾਂ ਦੇ ਦਿਲਾਂ ਦੇ ਨਜ਼ਦੀਕ। ਧੰਨ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਨੇ, ਕਲਯੁੱਗ ਦੇ ਰਹਿਬਰ ਨੇ, ਤੇ ਉਹਨਾਂ ਦੀ ਜਦੋਂ ਬੇਅਦਬੀ ਕੋਈ ਕਰਦਾ ਆ ਕੇ ਬਾਹਰੋਂ, ਤੇ ਉਹਦਾ ਗੁਰੂ ਪਿਆਰਾ ਦੁੱਖ ਬੜਾ ਹੁੰਦਾ ਹੈ। ਤੇ ਖਾਸ ਕਰਕੇ ਇਹੋ ਜਿਹਾ ਜਿਵੇਂ ਪਿੱਛੇ ਆ ਥੋੜ੍ਹੇ ਦਿਨ ਪਹਿਲਾਂ ਮਾਤਾ ਕਾਲੀ ਦੇਵੀ ਦੇ ਮੰਦਿਰ ਵਿੱਚ ਵੀ ਕਿਸੇ ਨੇ ਆਪਣੇ ਪਟਿਆਲੇ ਜੋ ਮੰਦਿਰ ਹੈ ਮਾਤਾ ਕਾਲੀ ਦੇਵੀ ਦਾ, ਉਹਦੇ ਵਿੱਚ ਵੀ ਕਿਸੇ ਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਉਹ ਬਚਾ ਲਿਆ। ਤੇ ਭਾਵੇਂ ਗੁਰੂ ਪਿਆਰਿਓ ਸਥਾਨ ਕੋਈ ਵੀ ਹੈ, ਚਾਹੇ ਹਿੰਦੂ ਧਰਮ ਦਾ ਮੰਦਿਰ ਹੈ, ਚਾਹੇ ਮੁਸਲਿਮ ਦੇ ਨਾਲ ਕੋਈ ਕੋਈ ਵੀ ਚੀਜ਼ ਹੋਵੇ, ਚਾਹੇ ਉਹ ਮਸੀਤ ਹੋਵੇ, ਚਾਹੇ ਉਹ ਚਰਚ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਵੀ ਆਸਥਾ ਦੇ ਨਾਲ ਜੁੜਿਆ ਕੋਈ ਵੀ ਕੇਂਦਰ ਹੈ, ਉੱਥੇ ਜਾ ਕੇ ਜਿਹੜਾ ਵੀ ਕੋਈ ਬੇਅਦਬੀ ਕਰੇਗਾ, ਉਹ ਸਜ਼ਾ ਦਾ ਹੱਕਦਾਰ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਬਣਦੀ ਜਿਹੜੀ ਕਾਰਵਾਈ ਉੱਤੇ। ਜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਬੇਅਦਬੀ ਕਿਸੇ ਤਰ੍ਹਾਂ ਦੀ ਵੀ ਕਰੇ, ਕੋਈ ਗੁਟਕੇ ਤੇ ਕਰ ਰਿਹਾ, ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੋਥੀਆਂ ਦੇ ਨਾਲ ਛੇੜਛਾੜ ਕਰਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਛੇੜਛਾੜ ਕਰਦਾ ਹੈ, ਉਹਦੀ ਸਜ਼ਾ ਜਿਹੜੀ ਉਹਨੂੰ ਬਣਦੀ ਮਿਲਣੀ ਚਾਹੀਦੀ ਹੈ। ਸੋ ਇੱਕ ਨਵਾਂ ਹੀ ਜਿਹੜਾ ਗੁਰੂ ਪਿਆਰਿਓ ਇਹ ਦੇਖਿਆ, ਉਹ ਦੇਖ ਕੇ ਬੜਾ ਮਨ ਨੂੰ ਠੇਸ ਪਹੁੰਚੀ ਹੈ, ਤਾਂ ਤੁਹਾਡੇ ਨਾਲ ਇਹ ਵੀਡੀਓ, ਇਹ ਵਿਚਾਰ ਜਿਹੜੀ ਇਹ ਸਾਂਝੀ ਕੀਤੀ ਦਾਸ ਨੇ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜਰੂਰ ਅਤੇ ਪੇਜ ਨਾਲ ਜੁੜ ਜਿਓ। ਤੇ ਗੁਰੂ ਪਿਆਰਿਓ, ਆਪ ਕਮੈਂਟਾਂ ਵਿੱਚ ਦੱਸਿਓ ਕਿ ਇਹੋ ਜਿਹਾ ਇਹਦਾ ਹੱਲ ਕੀ ਹੋਣਾ ਚਾਹੀਦਾ। ਹੁਣ ਗੁਰੂ ਘਰ ਗ੍ਰੰਥੀ ਡਿਊਟੀ ਨਿਭਾਉਣ ਵਾਲਾ ਤੇ ਕੁੱਤਾ ਰੱਖਿਆ, ਕੁੱਤੇ ਨੇ ਜਾ ਕੇ ਬੇਅਦਬੀ ਕਰਤੀ, ਕਿਸੇ ਨੇ ਬੱਚੇ ਨੇ ਜਾ ਕੇ ਕਰਤੀ, ਕਿਸੇ ਮੈਂਟਲ ਨੇ ਕਰਤੀ, ਕਿਸੇ ਔਰਤ ਨੇ ਕਰਤੀ। ਇੱਦਾਂ ਦੀ ਘਟਨਾਵਾਂ ਸੁਣ ਸੁਣ ਕੇ ਗੁਰੂ ਪਿਆਰੇ ਰੋਜ਼ ਬੜਾ ਦੁੱਖ ਹੋ ਰਿਹਾ। ਇਹਦਾ ਹੱਲ ਕੀ ਹੈ? ਇਹ ਕਿਵੇਂ ਇਹਨਾਂ ਚੀਜ਼ਾਂ ਤੋਂ ਜਿਹੜਾ ਇਹਦਾ ਕੋਈ ਹੱਲ ਕੱਢਿਆ ਜਾਵੇ ਕੋਈ ਇਹਦਾ, ਤਾਂ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਬੇਅਦਬੀਆਂ ਦੁਬਾਰਾ ਉਹ ਨਾ ਹੋਣ। ਸੋ ਇੱਥੇ ਹੀ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਗੁਰੂ ਪਿਆਰਿਓ, ਬੜਾ ਦੁੱਖ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜਿਹੜੀ ਸਾਨੂੰ ਸੇਧ ਦੇਣ ਵਾਲੀ ਹੈ, ਤੇ ਉਸੇ ਨਾਲ ਹੀ ਇਹ ਛੇੜਛਾੜ ਹੋ ਰਹੀ ਹੈ। ਸੋ ਸਤਿਗੁਰ ਕਿਰਪਾ ਕਰਨ ਪਾਪੀ ਲੋਕਾਂ ਤੇ, ਇਹਨਾਂ ਨੂੰ ਅਕਲ ਆ ਜਾਵੇ, ਸੋਝੀ ਆ ਜਾਵੇ, ਸਤਿਗੁਰ ਕਿਰਪਾ ਕਰਨ। ਫਤਿਹ ਦੀ ਸਾਂਝ ਕਰੀਏ, ਵੀਡੀਓ ਲੰਬੀ ਹੁੰਦੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।